ਬੂ ਮੇਰੇ ਤਾਂ ਢੂਹੀ ਵੀ ਦੁਖਦੀ ਐ।
ਟਿਕ ਜਾ ਕਰ, ਜਦੋਂ ਫਿਰ ਗੋਡੇ ਗਿੱਟੇ ਕੰਮ ਨਹੀਂ ਕਰਦੇ, ਕਿਉਂ ਪੌੜੀਆਂ ਚੜ੍ਹਦੀ ਫਿਰਦੀ ਐ?
ਮੇਰੇ ਤਾਂ ਢੂਹੀ ਵੀ ਐ ਤੇ ਵੱਜੀ।
ਖੜੀ ਹੋ।
ਓਹੋ, ਇਹ ਤੂੰ ਕੀ ਕਰਦਾ ਸੀ ਖੇਤ? ਦਿਹਾੜੀ ਕਰਦੇ ਸੀ ਉੱਥੇ ਸਾਰਾ ਕੰਮ। ਆ ਮੁੰਡਾ ਇਹ ਨਹੀਂ ਕੁਛ ਕਰਦਾ ਸੀ, ਸਾਰਾ ਦਿਨ ਗੇੜੇ ਦਿੰਦਾ ਫਿਰਦਾ ਸੀ, ਨਾ ਪੜਦਾ। ਅੰਬ ਜੀ ਸੁੱਕਣੇ ਪਾ ਦਿਆਂ, ਅੱਜ ਦਿਨੇ ਦਿਨੇ ਧੁੱਪ ਜੀ ਲੱਗ ਜੂ, ਫਿਰ ਇਹਦਾ ਅਚਾਰ ਜਿਹਾ ਪਾ ਦਾਂਗੇ।
ਵੀਰਪਾਲ।
ਹਾਂਜੀ।
ਕੀ ਕਰੀ ਜਾਨੀ ਐ?
ਕੁਛ ਨਹੀਂ, ਇਹ ਤਾਂ ਮੈਂ ਅੰਬ ਸੁੱਕਣੇ
ਤੂੰ ਐਂ ਕਰ ਯਾਰ, ਇਹ ਤਾਂ ਛੱਡ ਪਰੇ, ਤੂੰ ਮੈਨੂੰ ਰੋਟੀ ਪਾ ਕੇ ਦੇ, ਬਾਹਲੀ ਭੁੱਖ ਲੱਗ ਰਹੀ ਹੈ।
ਆਉਣੀ ਜੀ, ਮੈਂ ਇਹਨਾਂ ਨੂੰ ਢੱਕ ਆਵਾਂ ਮਾੜੀਆਂ ਢੱਕ ਦਿਆਂ, ਮੱਖੀਆਂ ਜਿਹੀਆਂ ਲੱਗਣਗੀਆਂ ਫਿਰ।
ਛੇਤੀ ਕਰ ਮਾੜਾ ਜਿਹਾ।
ਫਿਰ ਆਥਣੇ ਜੇ ਪਾ ਦੂੰਗੀ ਅਚਾਰ, ਸੁੱਕ ਜਾਣਗੇ ਉਦੋਂ ਨੂੰ ਇਹ।
ਗਰਮੀ ਵੀ ਬਾਹਲੀ ਹੈ ਯਾਰ।
ਮੈਂ ਰੋਟੀ ਫੜਾ ਦਿਆਂ, ਫਿਰ ਹੋਰ ਕੰਮ ਵੀ ਕਰਨੇ ਹੋਣਗੇ। ਆ ਲਓ ਜੀ ਰੋਟੀ।
ਲਿਆ ਤਾਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੇਰੇ ਤਾਂ ਨਾ ਗੋਡੇ 'ਚ ਦਰਦ ਜਿਹਾ ਬਾਹਲਾ ਰਹਿੰਦਾ ਹੈਗਾ।
ਉਹੀ ਕੋਈ ਮਰੋੜ ਆ ਗਈ ਹੋਊਗੀ, ਮਾੜਾ ਸੇਕਾ ਸੁੱਕਾ ਦੇ ਲੈ ਉਹਦੇ ਨਾਲ ਲੋਟ ਹੋ ਜੂਗਾ।
ਨਹੀਂ ਜੀ, ਮੈਂ ਤਾਂ ਸਾਰਾ ਕੁਝ ਉਹ ਮੂਵ ਜੀ ਵੀ ਮਲ ਕੇ ਦੇਖ ਲਈ, ਕੋਈ ਫਰਕ ਜਿਹਾ ਨਹੀਂ ਪਿਆ।
ਉਹ ਇੱਕ ਦਿਨ ਚ ਹੋ ਜੂ ਠੀਕ, ਐਡੀ ਗੱਲ ਨਹੀਂ। ਤੂੰ ਵੀ ਮੁੱਦਾ ਬਣਾ ਲੈਣੀ ਮਾੜੀ ਜਿਹੀ ਗੱਲ ਦਾ।
ਵੀਰਪਾਲ, ਉਰੇ ਆ।
ਕੀ ਹੈ ਬੇਬੇ ਜੀ?
ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਦੇ।
ਲਿਆ ਦਨੀ। ਆਏ ਹਾਏ, ਗੋਡੇ 'ਚ ਦਰਦ ਹੀ ਬਾਹਲਾ ਹੋਣ ਲੱਗ ਗਿਆ। ਓਹੋ, ਹੁਣ ਬੇਬੇ ਕਹਿੰਦੀ ਮੈਨੂੰ ਪਾਣੀ ਲਿਆ ਦੇ। ਇੱਕ ਤਾਂ ਗੇੜੇ ਬਾਹਲੇ ਲੱਗਦੇ ਨੇ, ਕੀ ਕਰੇ ਹੁਣ।
ਆ ਬਾਹਲੀ ਲੰਗ ਜਾ ਮਾਰਦੀ ਐ।
ਬੇਬੇ, ਗੋਡੇ 'ਚ ਦਰਦ ਹੀ ਬਾਹਲਾ ਹੋਣ ਲੱਗ ਗਿਆ।
ਗੋਡੇ 'ਚ ਦਰਦ ਹੋਣ ਲੱਗ ਗਿਆ?
ਹੋਰ ਮੈਂ ਤਾਂ ਅਵਤਾਰ ਨੂੰ ਵੀ ਕਿਹਾ ਸੀ, ਮੇਰੇ ਤਾਂ ਗੋਡਾ ਬਾਹਲਾ ਦਰਦ ਕਰੀ ਜਾਂਦਾ ਗਾ।
ਉੱਥੇ ਮੇਰਾ ਉੱਥੇ ਤੇਲ ਪਿਆ ਮੇਰਾ, ਉਹ ਮਲ ਲਈ, ਨਹੀਂ ਉਹਨੂੰ ਮੈਂ ਕਹੂੰਗੀ ਗੁਰੀ ਨੂੰ, ਉਹ ਲਿਆਊਗਾ ਨਿੰਮ ਤੇ ਬਣ, ਉਹ ਵਾਲ ਕੇ ਉਹਦੀ ਟਕੋਰ ਜੀ ਕਰ ਲਈ।
ਬੇਬੇ, ਮੂੰਹ ਮਾਪ ਤਾਂ ਮਲ ਕੇ ਦੇਖ ਲਈ, ਤੇਲ ਇਹ ਤੇ ਕੀ ਅਸਰ ਕਰੂਗਾ?
ਨਾ, ਵਾਧੂ ਕਰੂਗਾ, ਮੇਰਾ ਗੋਡਾ ਹਟ ਜਾਂਦਾ ਹੈ।
ਚੱਲ ਮਲ ਲੂੰਗੀ ਦੇਖ।
ਆਹੋ, ਨਹੀਂ ਉਹ ਨਿੰਮ ਤੇ ਬਣ ਮੰਗਾ ਕੇ ਉਹਦੇ ਨਾਲ ਲੇਸ ਲਈ, ਆਥਣੇ ਪੈਣ ਲੱਗੀ।
ਚੱਲ ਕੁਛ ਮੰਗਾ ਲਓ ਲੇਸ।
ਮੰਮੀ।
ਕੀ ਹੈ ਪੁੱਤ?
ਮੈਨੂੰ ਠੰਡਾ ਲਿਆ ਕੇ ਦਿਓ।
ਲਿਆ ਦਨੀ ਆ। ਲੈ, ਛੇਤੀ ਜਵਾਕ ਨੂੰ ਤਾਂ ਫੜਾ ਕੇ ਆਵਾਂ, ਸਵੇਰ ਦਾ ਕੁਛ ਉਹਨੇ ਖਾਧਾ ਨਹੀਂ ਪੀਤਾ ਨਹੀਂ, ਠੰਡਾ ਮੰਗੀ ਜਾਂਦਾ ਗਾ। ਚਲੋ ਆਹੀ ਲੈ ਜਾਣੀ ਆ।
ਆ ਕੀ ਹੋ ਗਿਆ ਵੀ ਬਾਹਲੀ ਲੰਗ ਜੀ ਮਾਰਦੀ ਹੋਣੀ ਆ?
ਪੁੱਤ, ਮੇਰੇ ਤਾਂ ਗੋਡੇ 'ਚ ਦਰਦ ਬਾਹਲਾ ਹੋਈ ਜਾਂਦਾ ਗਾ। ਆ ਲੈ ਠੰਡਾ ਲੈ ਲੈ।
ਫਿਰ ਡੈਡੀ ਨੂੰ ਕਹਿ ਦਿੰਦੇ ਨਾ, ਦਿਖਾ ਲਿਆਉਂਦੇ।
ਉਹ ਤਾਂ ਕਹਿੰਦੇ ਐਂ ਠੀਕ ਹੋ ਜੂ, ਕੋਈ ਮਰੋੜ ਮਰੂੜ ਆਈ ਹੋਊਗੀ।
ਅੱਛਾ।
ਮੈਂ ਤਾਂ ਮੂਵ ਮਾਵ ਸਾਰਾ ਕੁਝ ਮਲ ਕੇ ਵੇਖ ਲਿਆ। ਤੇ ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਹੁਣ ਤੇ ਪਲੱਸ 2 ਕਰ ਲਈ, ਕੋਈ ਬਾਹਰ ਬੂਰ ਦਾ ਕਰ ਲੈ ਪੁੱਤ ਹੁਣ ਤੂੰ।
ਕੋਈ ਨਹੀਂ, ਮੈਂ ਜਾਇਆ ਕਰੂੰਗਾ, ਹਜੇ 5-7 ਦਿਨ ਖੜ ਜਾ, ਫੇਰ ਵਗ ਜਾਇਆ ਕਰੂੰਗਾ।
ਚੱਲ ਤੇਰੀ ਮਰਜ਼ੀ ਹੈਗੀ। ਹੋਰ ਹੁਣ ਤੂੰ ਪਲੱਸ 2 ਤਾਂ ਕਰ ਲਈ, ਹੁਣ ਆਪਦਾ ਕੋਈ ਹੋਰ ਦੇਖ ਭਰਾਵਾ, ਐਂ ਬੈਠੇ ਤੋਂ ਨਹੀਂ ਸਰਦਾ।
ਹਾਂ, ਕੋਈ ਨਾ, ਕੋਈ ਨਹੀਂ, ਬਸ 2-4 ਦਿਨਾਂ ਤੱਕ ਦੇਖਦਾ।
ਠੀਕ ਹੈ। ਲੈ ਪੋਚਾ ਤਾਂ ਲਾਤਾ, ਹੁਣ ਕੋਈ ਹੋਰ ਕੰਮ।
ਵੀਰਪਾਲ,
ਹਾਂ, ਕੀ ਹੈ ਭੈਣੇ?
ਗੁਰੂ ਘਰ ਚਲੇਗੀ?
ਮੇਰਾ ਤਾਂ ਭੈਣੇ ਗੋਡਾ ਜਵਾਬ ਦੇ ਗਿਆ, ਮੈਂ ਇੱਥੇ ਤਾਂ ਜਮੀ ਨਹੀਂ ਤੁਰਿਆ ਜਾਂਦਾ।
ਅੱਛਾ, ਮਹਾ ਗੁਰੂ ਘਰ ਅੱਜ ਭੋਗ ਪਊਗਾ ਨਾ, ਤਾਂ ਕਰਕੇ ਕਹਿਣਾ ਸੀ।
ਹਾਂ, ਭੋਗ ਤਾਂ ਪਊਗਾ, ਮੈਨੂੰ ਵੀ ਪਤਾ ਸੀ ਭੋਗ ਤਾਂ ਪਊਗਾ। ਗੱਲ ਕਰ, ਮੈਂ ਇੱਥੇ ਤਾਂ ਹੁਣ ਤੁਰਿਆ ਨਹੀਂ ਜਾਂਦਾ।
ਅੱਛਾ, ਕੀ ਹੋ ਗਿਆ ਗੋਡੇ ਨੂੰ?
ਪਤਾ ਨਹੀਂ ਇਹਨੂੰ ਤਾਂ ਕੀ ਹੋ ਗਿਆ, ਚੰਗੀ ਭਲੀ ਸੀਗੀ, ਦਰਦ ਹੀ ਨਹੀਂ ਹੁਣ ਹਟਿਆ, ਹੁਣ ਵੱਧ ਲੱਗ ਗਿਆ।
ਫਿਰ ਦਿਖਾ ਦਖੂ ਲਾਂਦੇ ਕਿਤੇ।
ਦਿਖਾਇਆ ਕਹਿਆ ਸੀਗਾ।
ਹਾਂ,
ਤੇ ਕਹਿੰਦੇ ਕਿ ਕੁਛ ਨਹੀਂ ਹੁੰਦਾ, ਦਵਾਈ ਆ ਮੂੰਹ ਮਾਵ ਜੀ ਮਲੀ ਚੱਲ, ਦਵਾਈ ਮਲੀ ਚੱਲ, ਤੇ ਤੇਲ ਜਾਂ ਬੇਬੇ ਕਹਿੰਦੀ ਤੇਲ ਜਾਂ ਮਲੀ ਚੱਲ, ਤੇ ਉਹ ਮਲੀ ਜਾਂਦੀ, ਕੋਈ ਫਰਕ ਤਾਂ ਪਿਆ ਨਹੀਂ।
ਹੂੰ,
ਹੁਣ ਬੇਬੇ ਕਹੀ ਜਾਂਦੀ ਹੈ ਤੈਨੂੰ ਬਣ ਤੇ ਨਿੰਮ ਵਾਲ ਕੇ ਉਹਦੇ ਨਾਲ ਲੇਸ ਲਾ, ਹੁਣ ਉਹਦੇ ਨਾਲ ਦੇਖੂੰਗੀ, ਲੇਸੂ ਲੂਸੂੰਗੀ।
ਕੋਈ ਡਾਕਟਰ ਨੂੰ ਦਿਖਾ ਲੈ ਚੰਗੇ ਜੇ ਨੂੰ,
ਦਿਖਾਵਾਂਗੇ ਫਿਰ, ਦੇਖਦੀ ਹਾਂ ਹਜੇ ਤਾਂ।
ਕਿਤੇ ਊਂ ਨਾ ਕੋਈ ਵੀ ਗੇੜਾ ਗੂੜਾ ਖਾ ਗਿਆ ਹੋਵੇ ਗੋਡਾ।
ਹਾਂ, ਪਤਾ ਨਹੀਂਗਾ, ਕੋਈ ਦਰਦ ਹੀ ਵਾਲਾ ਹੁੰਦਾਗਾ, ਇੱਕ ਕੰਮ ਸਾਰਾ ਹੋ ਜਾਂਦਾਗਾ।
ਹੋਰ ਫਿਰ ਕੱਲੀ ਜਾਣੀ ਆ ਨਾ।
ਹਾਂ, ਨਹੀਂ ਤਾਂ ਮੈਂ ਬਾਗ ਚੱਲਦੀ।
ਮੈਂ ਵੀ ਆਖਿਆ, ਮੈਂ ਕਿਹਾ ਅੱਜ ਵੀ ਗੁਰੂ ਘਰ ਜਾਣਾ, ਵੀਰਪਾਲ ਬੋਲੀ ਨਹੀਂ, ਚੱਲ ਮੈਂ ਪੁੱਛ ਕੇ ਜਾਂਦੀ ਹਾਂ।
ਹਾਂ, ਮੈਂ ਤਾਂ ਬਸ ਫਿਰ ਐਂ ਚੁੱਪ ਜੇ ਕਰ ਗਈ ਵੀ ਜੋ ਤੁਰਿਆ ਤਾਂ ਜਾਂਦਾ ਨਹੀਂਗਾ।
ਅੱਛਾ, ਚੱਲ ਫਿਰ ਦਿਖਾ ਲਾ ਭਈ, ਹੋਰ ਕੀ ਹੈਗਾ।
ਹਾਂ। ਹਾਂ, ਦਿਖਾਉਂਗੀ।
ਚੰਗਾ ਵੀਰਪਾਲ, ਮੈਂ ਤਾਂ ਜਾਂਦੀ ਹਾਂ, ਫਿਰ ਭੋਗ ਪੈ ਜਾਊਗਾ।
ਚੰਗਾ ਚੰਗਾ ਭੈਣੇ, ਵਗ ਜਾ ਫਿਰ, ਤੂੰ ਤਾਂ ਜਾਣਾ ਹੀ ਐ।
ਗੁਰੀ ਓਏ, ਓਏ ਗੁਰੀ, ਬੋਲ ਪਿਆ ਕਰਨਾ ਯਾਰ।
ਹਾਂ,
ਪਹਿਲਾਂ 20 ਤਾਂ ਤੈਨੂੰ ਬੋਲ ਮਾਰਨੇ ਪੈਂਦੇ ਆ।
ਉਹ ਫੋਨ ਆ ਰਿਹਾ ਸੀ ਮੁੰਡੇ ਦਾ।
ਉਹ ਪਸ਼ੂਆਂ ਨੂੰ ਸੰਨੀ ਰਲਾ ਦੀ, ਮੈਂ ਖੇਤ ਜਾਣਾ ਹੈਗਾ।
ਯਾਰ ਮੈਂ ਨਹੀਂ ਰਲਾਉਂਦਾ, ਮੈਂ ਕਿਹਾ ਰਲਾਈ ਤਾਂ ਹੈ ਨਹੀਂ ਯਾਰ,
ਫਿਰ ਹੋਰ ਕੌਣ ਰਲਾਊਗਾ? ਤੂੰ ਪਸ਼ੂਆਂ ਨੂੰ ਸੰਨੀ ਰਲਾ ਦੀ, ਮੈਂ ਖੇਤ ਜਾਣਾ ਹੈਗਾ।
ਆ ਕੇ ਰਲਾ ਦੀ ਖੇਤੋਂ,
ਤੂੰ ਰਲਾ ਦੀ।
ਮੈਥੋਂ ਨਹੀਂ ਰਲਦੀ ਹੁੰਦੀ।
ਕੋਈ ਨਾ ਪੁੱਤ, ਤੂੰ ਐਵੇਂ ਬਾਹਲਾ ਬੋਲਿਆ ਨਾ ਕਰ, ਜਿੱਦਿਆ ਨਾ ਕਰ, ਸੰਨੀ ਤਾਂ ਮੈਂ ਆਪੇ ਰਲਾ ਦੂੰਗੀ।
ਉਹ ਆਪ ਹੀ ਨਹੀਂ ਹਟਦਾ, ਮੈਂ ਕਿਹੜਾ ਉਹਨੂੰ ਕੁਛ ਕਿਹਾ ਸੀਗਾ।
ਚੱਲ ਕੋਈ ਨਾ, ਤੂੰ ਪੈ ਜਾ, ਆਪਦਾ ਆਰਾਮ ਕਰ ਲੈ, ਮੈਂ ਆਪੇ ਰਲਾ ਆਊਂ, ਹੌਲੀ ਹੌਲੀ ਰਲਾ ਆਉਂਗੀ। ਲੈ, ਨੀਰਾ ਵੀ ਪਾਈ ਦੇਵਾਂ, ਕੀ ਕਰਾਂ, ਗੋਡੇ ਹੀ ਬਾਹਲਾ ਦੁਖਦਾ ਹੈ। ਹਾਏ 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 ਹਾਏ, ਬਾਹਲਾ ਹੀ ਦਰਦ ਹੋਈ ਜਾਂਦਾ, ਕੀ ਬਣੇ। ਲੈ, ਰਲਾਈ। ਓਹੋ, ਦਰਦ ਹੀ ਬਾਹਲਾ ਹੋਏ ਨਹੀਂ, ਮੈਂ ਮਰ ਜਾ, ਬਾਹਲੀ ਵੱਡੀ ਚੀਜ਼ ਪਈ ਹੈ ਜਿਹਦਾ। ਕੀ ਕਰਾਂ, ਕੋਈ ਨਹੀਂ ਸੁਣਦਾ ਮੇਰੀ। ਮੁੰਡੇ ਨੂੰ ਕਿਹਾ ਉਹਨੇ ਨਹੀਂ ਸੁਣੀ, ਮੁੰਡੇ ਦੇ ਪਿਓ ਨੂੰ ਕਿਹਾ ਉਹਨੇ ਨਹੀਂ ਸੁਣੀ। ਬੇਬੇ ਕਹਿੰਦੀ ਨਿੰਮ ਨਾਲ ਲੇਸ ਲਾ ਲੈ, ਇਹ ਨਿੰਮ ਨਾਲ ਲੇਸੇ ਤੋਂ ਠੀਕ ਆਊ। ਕੋਈ ਨਹੀਂ ਸੁਣਦਾ ਮੇਰੀ, ਉੱਤੋਂ ਕੰਮ ਹੋ ਜਾਂਦਾ ਹੈ। ਨਾ ਹੁਣ ਪਸ਼ੂਆਂ ਦਾ ਕਰੇ ਬਿਨਾਂ ਸਰਦਾ ਗਾ, ਕੀ ਕਰਾਂ। ਚੱਲ ਦੇਖਦੀ ਆਂ। ਲੈ ਹੁਣ ਰਲਾਉਣਾ ਤਾਂ ਪਊ। ਹਾਏ ਹਾਏ, ਸਿੱਧੇ ਜਿਹਾ ਕਰ ਲੈ, ਹਾਈ ਰਲਾ ਦੇ। ਨਿੱਕੀ ਰਿੰਗਦੀ ਓ ਰਲਾਈ ਜਾਨੀ ਆ, ਸੋਡੇ ਹੀ ਕਰੀ ਜਾਨੀ ਆਂਗੀ। ਹਾਏ ਹਾਏ, ਫੇਰ ਚੱਕ ਕੇ ਪਾਉਂਗੀ, ਹਜੇ ਟਾਈਮ ਨਹੀਂ ਹੋਇਆ। ਹਾਏ ਹਾਏ, ਬਾਹਲੀ ਦੁਖਦਾ ਹੈ।
ਹਾਂ, ਕੀ ਬਣੇ, ਨਾ ਤਾਂ ਕਰੇ ਬਿਨਾ ਸਰਦਾ ਨਾ ਛੱਡਿਆ ਜਾਂਦਾ ਹੈ। ਲੈ ਫੜ, ਨਮੇੜਤਾ ਪਰੇ ਨੀਰੇ ਦਾ ਵੀ। ਬਾਹਲੀ ਕਿਚ ਕਿਚ ਕਰਦੇ ਆ ਨੀਰੇ ਪਿੱਛੇ ਤਾਂ, ਉਹ ਜਵਾਕ ਨੂੰ ਕਹੀ ਜਾਣਗੇ, ਆਪ ਨਹੀਂ ਕੁਛ ਕਰ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ ਪੁੱਤ?
ਹਾਂ ਠੀਕ ਹੈ ਜੀ। ਉਹ ਗੁਰੀ ਕਿੱਥੇ ਜੀ?
ਗੁਰੀ ਹੈਗਾ ਤੰਦਰੀ ਹੈ ਪੁੱਤ, ਅੰਦਰ ਹੀ ਹੈਗਾ।
ਅੱਛਾ ਜੀ।
ਹਾਂ, ਕੋਈ ਕੰਮ ਸੀਗਾ?
ਹਾਂ, ਕੰਮ ਸੀਗਾ ਜੀ ਥੋੜਾ ਜਿਹਾ।
ਉਹ ਤਾਂ ਨਾ ਅੱਜ ਆਈਲੈਟਸ ਤਾਂ ਨਹੀਂ ਕਰਨ ਗਿਆ, ਮੇਰਾ ਗੋਡਾ ਬਾਹਲਾ ਦੁਖੀ ਜਾਂਦਾ, ਮੈਨੂੰ ਦਵਾਈ ਦਵਾ ਕੇ ਲਿਆਊਗਾ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਹਾਂ।
ਉਹ ਖੜ ਜਾ, ਕਿੱਧਰ ਜਾਨਾ? ਚੱਲਦੇ ਆ, ਖੜ ਜਾ।
ਲੈ ਤੂੰ ਕਿੱਧਰ ਜਾਣਾ ਗੁਰੀ? ਤੂੰ ਰਿਹਾ ਤਾਂ ਤਾਂ ਹੀ ਹੈਗਾ ਵੀ ਮੈਂ ਜਾਂਦਾ ਨਹੀਂ ਅੱਜ ਸੈਂਟਰ 'ਚ ਵੀ ਮੰਮੀ ਮੈਂ ਤੈਨੂੰ ਦਵਾਈ ਦਵਾ ਕੇ ਲਿਆਉਂਗਾ।
ਉਹ ਕੋਈ ਨਹੀਂ, ਮੈਂ ਆ ਕੇ ਦਵਾ ਲਿਆਉਂਗਾ, ਮਾੜਾ ਕੰਮ ਜਾਇਆ ਮੈਂ ਇਹਦੇ ਨਾਲ, ਜਦੋਂ ਹੱਥ ਨੇ ਜਾ ਕੇ ਉਦੋਂ ਦਵਾ ਲਿਆਉਂਗਾ।
ਲੈ ਦੇਖ ਲੈ, ਫਿਰ ਤੂੰ ਉਦੋਂ ਤਾਂ ਆਪਦਾ ਸੈਂਟਰ 'ਚ ਹੀ ਵਗ ਜਾਂਦਾ ਫਿਰ, ਜੇ ਐ ਫਿਰਨਾ ਸੀ।
ਫਿਰ ਦਵਾ ਲਿਆਉਂਗਾ, ਕੰਮ ਸੀ ਮੈਨੂੰ।
ਲੈ ਸੁਣਦਾਗਾ, ਇਹ ਵੀ ਨਹੀਂ ਸੁਣਦਾ।
ਚੱਲ ਯਾਰ।
ਉਹ ਤੂੰ ਘਰੇ ਗੱਪ ਕਿਉਂ ਮਾਰਿਆ ਓਏ? ਜਾਣਾ ਤਾਂ ਆਪਾਂ ਅੱਡੇ ਤੇ ਸਬੀਲ ਤੇ ਹੈਗਾ।
ਓਏ ਮੈਂ ਰਿਹਾ ਤਾਂ ਹੀ ਸੀ ਵੀ ਸ਼ਬੀਲ ਤੇ ਜਾਊਂਗਾ, ਹੋਰ ਮੈਂ ਤੈਨੂੰ ਐ ਲੱਗਦਾ ਦਵਾਈ ਦਵਾਉਣ ਲਈ ਰਿਹਾ?
ਉਹ ਯਾਰ ਗਲਤ ਗੱਲਾਂ ਨੇ, ਤੇਰੀ ਮੰਮੀ ਯਾਰ ਗੋਡਾ ਫੜੀ ਬੈਠੀ ਆ ਯਾਰ ਉੱਥੇ।
ਓਏ ਮੇਰਾ ਡੈਡੀ ਆਪ ਖੇਤ ਖੂਤ ਗਿਆ ਹੋਇਆ, ਆਪੀ ਦਵਾ ਲਿਆਊਗਾ ਯਾਰ।
ਉਹ ਗਲਤ ਗੱਲਾਂ ਨੇ ਤੇਰੀਆਂ ਯਾਰ, ਤੂੰ ਮੈਂ ਕਹਿੰਦਾ ਦਵਾਈ ਦਵਾ ਲਿਆ, ਆਪਾਂ ਹੱਥ ਨਹੀਂ ਬਾਅਦ ਚੱਲਾਂਗੇ ਸਬੀਲ ਦੇ ਹੱਥ ਤੱਕ ਚੱਲੂ।
ਓਏ ਨਹੀਂ, ਆਹ ਹੱਥ ਤੱਕ ਸ਼ਬੀਲ ਕਿੱਥੇ ਰਹਿੰਦੀ ਆ ਯਾਰ?
ਹੋਰ
ਉਹ ਨਹੀਂ, ਹੁਣੀ ਚੱਲਦੇ ਆ, ਮੈਂ ਤਾਂ ਹੀ ਰਿਹਾ, ਜਲ ਜੀਰੇ ਵਾਲੀ ਆ।
ਚੱਲ ਮਰਜ਼ੀ ਹੈ ਯਾਰ।
ਆ ਸੁੰਬਰਿਆ ਤਾਂ ਗਿਆ, ਗੋਡਾ ਹੀ ਬੜਾ ਦੁਖਦਾ ਹੈ। ਮੰਜੇ ਜੇ ਤੇ ਡਿੱਗਦੀ ਆ ਬਿੰਦ ਝੱਟ, ਦਮ ਲੈ ਕੇ ਫੇਰ ਕਰੂੰਗੀ ਕੁਛ। ਹਾਏ ਹਾਏ, ਮਸਾਂ ਸੁੰਬਰ ਕੇ ਆਈ ਆਂ। ਬਾਹਲੀ ਦੁਖਦੇ ਨੇ, ਕੀ ਬਣੇ? ਉਫ, ਬਾਹਲੀ ਧੁੱਪ ਆ ਗਈ।
ਇਹਨੂੰ ਕੀ ਹੋ ਗਿਆ ਓਏ? ਧੁੱਪੀ ਡਿੱਗੀ ਪਈ ਆ ਮੰਜੇ ਤੇ, ਉਰੇ ਧੁੱਪੇ ਪਈ ਐ।
ਮੇਰੇ ਤਾਂ ਗੋਡਾ ਬਾਹਲਾ ਦੁਖੀ ਜਾਂਦਾ ਜੀ। ਆਏ ਹਾਏ।
ਆ ਮੈਂ ਤਾਂ ਰੋਟੀ ਖਾਣ ਆਇਆ ਸੀਗਾ ਯਾਰ, ਰੋਟੀ ਪਾ ਕੇ ਦੇ ਮੈਨੂੰ।
ਰੋਟੀ ਤਾਂ ਹਜੇ ਮੈਂ ਬਣਾਉਣੀ ਆ, ਮੈਂ ਤਾਂ ਹੁਣ ਸੁੰਬਰ ਕੇ ਹਟੀ ਆ।
ਫਿਰ ਤੈਨੂੰ ਹੁਣ ਪਤਾ ਨਹੀਂ ਹੈਗਾ ਵੀ ਖੇਤ ਆਪਾਂ ਜੀਰੀ ਲੱਗੀ ਜਾਂਦੇ ਹੈਗੇ?
ਪਤਾ ਨਹੀਂ ਉਹ ਕਿਹਦਾ ਜਵਾਕ ਜਾਇਆ ਸੀਗਾ, ਉਹ ਰਿਹਾ ਤਾਂ ਗੁਰੀ ਐ ਸੀਗਾ ਵੀ ਮੈਂ ਆਪਦੀ ਮੰਮੀ ਨੂੰ ਦਵਾਈ ਦਵਾ ਕੇ ਲਿਆਉਂਗਾ, ਤੇ ਉਹ ਤਾਂ ਪਤਾ ਨਹੀਂ ਕਿਹਦਾ ਜਵਾਕ ਜਿਹਾ ਸੀ, ਬੋਲ ਮਾਰਦਾ ਸੀ।
ਫਿਰ ਹੁਣ?
ਮੈਂ ਤਾਂ ਉਹਨੂੰ ਜਵਾਬ ਦੇਤਾ ਸੀ, ਆਪ ਬੋਲ ਮਾਰ ਕੇ ਉਹਦੇ ਨਾਲ ਹੀ ਰਲ ਗਿਆ।
ਜਾ ਯਾਰ, ਮੈਨੂੰ ਰੋਟੀ ਪਕਾ ਕੇ ਦੇ, ਮੈਨੂੰ ਨਹੀਂ ਪਤਾ ਤੁਹਾਡਾ, ਜਾ ਰੋਟੀ ਬਣਾ।
ਫਿਰ ਤੁਸੀਂ ਦਵਾ ਲਿਆਓ ਮੈਨੂੰ ਦਵਾਈ।
ਤੈਨੂੰ ਪਤਾ ਨਹੀਂ ਹੈਗਾ ਵੀ ਖੇਤ ਤਾਂ ਜੀਰੀ ਲੱਗੀ ਜਾਂਦੀ ਹੈਗੀ, ਮੈਂ ਕਿੱਥੋਂ ਦਵਾ ਲਿਆਉਂਗਾ?
ਚਲ ਮੈਂ ਤਾਂ ਔਖੀ ਸੌਖੀ ਤੁਹਾਡੀ ਰੋਟੀ ਬਣਾ ਆ ਗਈ, ਬਣਾਉਣੀ ਆ।
ਜਾਂ ਰੋਟੀ ਬਣਾ ਯਾਰ।
ਹੁਣ ਤਾਂ ਦੂਜਾ ਵੀ ਦੁਖਣ ਲੱਗ ਗਿਆ ਮਾੜਾ ਮਾੜਾ, ਇਹ ਤੇ ਦਾਵ ਆਈ ਜਾਂਦੀ ਹੈ ਜਦੋਂ ਨਾਲ।
ਕੋਈ ਨਹੀਂ ਸੁਣਦਾ, ਇਹਨਾਂ ਨੂੰ ਤਾਂ ਕੰਮ ਚਾਹੀਦਾ ਹੈਗਾ, ਕਰੀ ਚੱਲੋ ਇਹਨਾਂ ਮੂਹਰੇ ਕੰਮ। ਇਹਨਾਂ ਨੂੰ ਕੀ ਆ, ਕਿਸੇ ਦਾ ਕੁਛ ਦੁਖੇ ਕਿਸੇ ਦਾ ਨਾ ਦੁਖੇ, ਇਹਨਾਂ ਨੇ ਦਵਾਈ ਦਵਾਉਣੀ ਨਹੀਂ ਗੀ, ਕੰਮ ਭਾਲਦੇ ਨੇ ਸਾਡਾ। ਮੈਂ ਜਾਵਾਂ ਖੇਤ 'ਚ ਦਿਹਾੜੀਏ ਕੰਮ ਕਰੀ ਜਾਂਦੇ ਆ। ਇਹ ਸਾਰਾ ਦਿਨ ਮੇਰੇ ਤੇ ਚੜੇ ਰਹਿੰਦੇ ਨੇ।
ਮੇਰੀ ਗੱਲ ਸੁਣ ਯਾਰ, ਉਹ ਚਮੜਾਇਆ ਵੀ ਤੈਂ ਹੈ।
ਕੀ ਹੈ ਜੀ? ਮੈਂ ਕਾਹਦੇ ਨਾਲ ਚਮਲਾਤਾ ਉਹ?
ਹੋਰ ਜੋ ਰੱਖਿਆ ਉਹ ਵਗ ਜਾਂਦਾ ਪਰੇ, ਕੁਛ ਪੜਤਾ ਦਾ ਚਾਰ ਅੱਖਰ ਆ। ਹੁਣ ਤਾਂ ਦਵਾ ਲਿਆ ਦਵਾਈ ਤੈਨੂੰ, ਇੱਥੇ ਤੁਰਿਆ ਫਿਰਦਾ ਉਹ ਭੌਂਕਦਾ ਚੜ ਗਿਆ ਉਹ ਕਿਸੇ ਨਾਲ ਮੋਟਰਸਾਈਕਲ ਤੇ।
ਫਿਰ ਹੁਣ ਮੈਨੂੰ ਤਾਂ ਐ ਸੀ ਵੀ ਮੈਨੂੰ ਦਵਾਈ ਦਵਾ ਰਿਹਾ ਹੋਊਗਾ, ਮੈਨੂੰ ਕੀ ਪਤਾ ਸੀਗਾ ਵੀ ਉਹ ਜਵਾਕ ਨਾਲ ਹੀ ਤੁਰ ਜੂਗਾ ਜਿਹੜਾ ਆਇਆ ਸੀਗਾ।
ਹੁਣ ਤਾਂ ਦਵਾ ਲਿਆ ਫਿਰ
ਮੈਂ ਤਾਂ ਉਹਨੂੰ ਜਵਾਬ ਦਿੱਤਾ ਸੀਗਾ। ਹੁਣ ਮੇਰਾ ਤਾਂ ਦੂਜਾ ਗੋਡਾ ਵੀ ਦੁਖਣ ਲੱਗ ਗਿਆ, ਜੇ ਮੈਥੋਂ ਰੋਟੀਆਂ ਰੂਟੀਆਂ ਪਕਵਾਉਣੀਆਂ ਨਾ, ਮੈਨੂੰ ਦਵਾਈ ਗਾਲ ਦਿਓ ਕੋਈ।
ਉਹਨੂੰ ਕਿਸੇ ਕੰਮ ਤੇ ਨਾ ਲਾਈ, ਦਵਾ ਦੇ ਦਵਾਈ ਉਹਨੂੰ, ਕੰਮ ਤੇ ਨਾ ਲਾਈ ਤੂੰ।
ਹਾਂ, ਐਂ ਤਾਂ ਇਹਨੇ ਮੈਥੋਂ ਨਹੀਂ ਪੱਕਦੀਆਂ। ਹੁਣ ਇੱਕ ਤੇ ਦਵਾਈ ਜਾਂਦੀ ਹੈਗੀ, ਉਹ ਵੀ ਦੁਖੀ ਜਾਂਦਾ ਹੈਗਾ। ਸਾਨੂੰ ਤਾਂ ਕੰਮ ਚਾਹੀਦਾ ਇਕੱਲਾ, ਦਵਾਈ ਨਾ ਦਵਾਉਣੀ ਪਵੇ।
ਬਾਹਲੀ ਗਰਮੀ ਐ, ਹਾਏ ਹਾਏ। ਨਾਲੇ ਇੰਨਾ ਸਦੇਹਾ ਤੁਰੀ ਸੀ, ਫੇਰ ਵੀ ਇੰਨੀ ਗਰਮੀ ਚ ਆ ਗਈ, ਇੰਨਾ ਧੁੱਪ, ਮਰਨ ਵਾਲੀ ਹੋ ਗਈ ਮੈਂ ਤਾਂ। ਚਲੋ ਹੁਣ ਐ ਕਰੂੰਗੀ, ਇੱਥੇ ਥੋੜਾ ਟਾਈਮ ਲਾ ਕੇ ਨਾ ਫੇਰ ਮੈਂ ਇਹਦੀ ਮਾਸੀ ਕੋਲ ਵਗ ਜੂ, Gogi ਦੇ ਕੋਲ। ਚੱਲ ਦੋਨੇ ਪਾਸੇ ਜਾ ਆਉਂਗੀ। ਐ ਨਹੀਂ ਵੀ ਅੰਦਰ ਪੈ ਜਾ, ਲੈ ਬਾਹਰ ਹੀ ਪਈ ਐ ਗਰਮੀ 'ਚ, ਹੈਂ ਵੀ ਤੂੰ ਪੱਖੇ ਥੱਲੇ ਪੈ ਜਾ ਜਾਂ ਕੂਲਰ ਥੱਲੇ ਪੈ ਜਾ। ਮੈਂ ਤੂੰ ਗਰਮੀ 'ਚ ਹੀ ਪਈ ਹੈਗੀ।
ਹੋਰ ਬਸ ਇੱਥੇ ਹਵਾ ਚੱਲਦੀ ਤੀ, ਠੰਡ ਦੀ ਆ।
ਲੈ
ਬਿੰਦ ਕੁ ਆ ਸੇਕ ਆ ਜੂਗਾ, ਫਿਰ ਅੰਦਰ ਹੋ ਜੂੰਗੀ।
ਇੰਨੀ ਤਾਂ ਗਰਮੀ ਐ।
ਹੋਰ?
ਹੋਰ ਵਧੀਆ, ਠੀਕ ਠਾਕ ਐ। ਮੈਂ ਆਖਿਆ ਜਾਂਦੀ ਜਾਂਦੀ ਮਿਲ ਜਾ, ਮੈਂ ਤਾਂ ਉੱਥੇ ਜਾਂਦੀ ਸੀ Gogi ਦੀ ਮਾਸੀ ਕੋਲੇ।
ਅੱਛਾ,
ਹੋਰ ਮੈਂ ਕਿਹਾ ਮੈਂ ਇੱਧਰ ਵੀ ਜਾਇਆ ਮੈਂ ਜਾਂਦੀ ਜਾਂਦੀ, ਗਰਮੀ ਵਾਲੀ, ਫਿਰ ਰੋਜ਼ ਮੈਂ ਕਿਹਾ ਮੈਥੋਂ ਆਇਆ ਨਹੀਂ ਜਾਂਦਾ।
ਹੋਰ ਖੈਰ ਸੁੱਖ ਤੀ?
ਵਧੀਆ, ਠੀਕ ਠਾਕ ਆ, ਆਪਣੇ ਠੀਕ ਨੇ ਸਾਰੇ?
ਠੀਕ ਨੇ ਸਾਰੇ,
ਅੱਛਾ, ਤੂੰ ਦੱਸ ਵੀ ਠੀਕ ਰਹਿੰਦੀ ਐ?
ਵਧੀਆ ਠੀਕ ਆ।
ਮਾਂ ਵੀਰਪਾਲ ਕਿੱਥੇ ਹੈਗੀ?
ਵੀਰਪਾਲ ਅੰਦਰ ਹੈ, ਪਹਿਲਾਂ ਰੋਟੀ ਬਣਾ ਕੇ ਹਟੀ ਹੈ।
ਅੱਛਾ
ਅਵਤਾਰ ਦੇ ਉਹ ਲਾਉਣ ਲੱਗ ਗਿਆ ਨਾ ਜੀਰੀ, ਦੋ ਦਿਹਾੜੀਏ ਰੱਖਦਾ ਹੈ।
ਅੱਛਾ, ਖੇਤ ਗਿਆ ਹੋਇਆ?
ਖੇਤ ਹੈ ਉਹ ਤਾਂ, ਤੇ ਇਹ ਘਰੇ ਹੈਗੀ, ਰੋਟੀ ਪਕਾ ਕੇ ਤੋਰ ਕੇ ਹਟੀ ਹੈ ਹੁਣ।
ਅੱਛਾ ਅੱਛਾ, ਮੈਂ ਤਾਂ ਐਂ ਤੀ ਮੈਂ ਸਾਰੇ ਮਿਲ ਜਾਣਗੇ, ਚੱਲ ਮੈਂ ਕਿਹਾ ਮੈਂ।
ਨਾ ਹੁਣੀ ਗਿਆ ਅਵਤਾਰ ਤਾਂ ਖੇਤ ਰੋਟੀ ਲੈ ਕੇ।
ਅੱਛਾ, ਦੇਖਾਂ ਫਿਰ ਮੈਂ ਅੰਦਰੋਂ।
ਹਾਂ ਦੇਖ ਲੈ।
ਵੀਰਪਾਲ ਪੈ ਗਈ?
ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਠਾਕ, ਵਧੀਆ।
ਬਹਿ ਜਾਓ।
ਹੋਰ ਠੀਕ ਨੇ ਸਾਰੇ?
ਠੀਕ ਹੈ, ਵਧੀਆ। ਹਾਂ, ਤੇ ਹੋਰ ਆਪਣੇ ਸਾਰੇ ਠੀਕ ਸੀ?
ਹਾਂ ਵਧੀਆ, ਠੀਕ ਠਾਕ। ਅਵਤਾਰ ਖੇਤ ਵਗ ਗਿਆ?
ਹਾਂ ਭੈਣੇ, ਖੇਤ ਗਏ ਅੱਜ, ਦਿਹਾੜੀਏ ਕੰਮ ਜਾ ਕਰੀ ਜਾਂਦੇ ਨੇਗੇ।
ਹਾਂ ਫਿਰ ਹੁਣ ਜੀਰੀ ਲੱਗੂਗੀ ਨਾ ਫਿਰ।
ਹਾਂ, ਰੋਟੀ ਰੂਟੀ ਲੈ ਕੇ ਗਏ ਨੇਗੇ।
ਅੱਛਾ,
ਹਾਂ, ਲੈ ਮੈਂ ਤੁਹਾਨੂੰ ਪਾਣੀ ਲਿਆਵਾਂ। ਓਹ ਆਏ ਹਾਏ,
ਆਹ ਕੀ ਹੋ ਰਿਹਾ ਤੈਨੂੰ, ਐਂ ਕਰਦੀ ਐ?
ਮੇਰੇ ਤਾਂ ਭੈਣੇ ਗੋਡੇ ਵਾਲੇ ਦੁਖੀ ਜਾਂਦੇ ਨੇਗੇ।
ਇੰਨੇ ਦੁਖਣ ਲੱਗ ਗਏ?
ਹੋਰ ਪਹਿਲਾਂ ਤਾਂ ਆਹ ਦੁਖਦਾ ਸੀਗਾ, ਹੁਣ ਨਾਲ ਆ ਵੀ ਲੱਗ ਗਿਆ।
ਲੈ ਦੱਸ, ਫੇਰ ਤਾਂ ਬਾਹਲੀ ਔਖਾ ਹੈ ਗੋਡਿਆਂ ਦਾ ਤਾਂ।
ਹੋਰ ਮੁੰਡੇ ਨੂੰ ਕਿਹਾ, ਮੁੰਡੇ ਨੇ ਨਹੀਂ ਗੌਲੀ ਮੇਰੀ ਗੱਲ।
ਹਾਂ।
ਦਵਾਈ ਦਵਾਉਣ ਨੂੰ ਆਖਿਆ, ਮੈਂ ਕਿਹਾ ਮੈਨੂੰ ਦਵਾਈ ਦਵਾ ਲਿਆ।
ਅੱਛਾ।
ਤੇ ਇਹ ਉਹਨੂੰ ਉਹਦੇ ਪਿਓ ਨੂੰ ਕਿਹਾ, ਉਹਨੇ ਨਹੀਂ ਮੇਰੀ ਗੱਲ ਤਾਂ ਸੁਣੀ।
ਕਿਉਂ, ਕੀ ਗੱਲ ਫੇਰ ਦਵਾਈ ਤਾਂ ਦਵਾਉਣੀ ਸੀਗੀ।
ਕਹਿੰਦੇ ਕੁਛ ਨਹੀਂ ਹੁੰਦਾ ਕਿ ਤੇ ਤੇਲ ਤੂਲ ਮਲੀ ਚੱਲ ਐਂ ਠੀਕ ਹੋ ਜਾਣਗੇ।
ਤੇਲ ਤੂਲ ਨਾਲ ਨਹੀਂ ਹੁੰਦਾ ਠੀਕ ਇਹ ਕਿਤੇ। ਮੈਂ ਆ ਜਾਂਦੇ ਜਾਂ ਤਾਂ ਫਿਰ ਮੈਂ ਕਹੂੰ ਉਹਨੂੰ।
ਸਮਾਂ ਦੀ ਇਹਦੇ ਨਾਲ ਆ ਵੀ ਦੁਖਣ ਲੱਗ ਗਿਆ, ਹੁਣ ਦੂਜਾ ਵੀ ਦੁਖਣ ਲੱਗ ਗਿਆ।
ਉਹ ਤਾਂ ਦੁਖੂ ਗਈ ਫਿਰ ਹੁਣ ਦੱਸ।
ਕੱਲੇ ਤੇ ਵਜਨ ਆਉਂਦਾ ਜਦੋਂ,
ਹਾਂ, ਹੋਰ ਹੁਣ ਕੰਮ ਕਰਨਾ ਪੈਂਦਾ ਨਾਲੇ, ਹੁਣ ਕਿੱਥੋਂ ਹੁੰਦਾ ਹੈਗਾ ਕੰਮ?
ਹੋਰ ਸਾਰਾ ਕੰਮ ਹੋ ਜਾਂਦਾ ਹੈਗਾ।
ਗੋਡੇ ਦੁਖਦਿਆਂ ਨਾਲ ਕੰਮ ਨਹੀਂ ਹੁੰਦੇ ਹੈਗੇ।
ਹੋਰ ਪੁੱਛਣਾ, ਮੈਂ ਤਾਂ ਬਾਹਲੀ ਔਖੀ ਹਾਂ ਗੋਡੇ।
ਕੋਈ ਨਾ, ਆ ਜਾਣ ਦੇ ਅਵਤਾਰ ਨੂੰ, ਮੈਂ ਕਹੂੰਗੀ ਭਾਈ ਦਵਾਈ ਤਾਂ ਦਵਾ ਕੇ ਲਿਆ ਫਿਰ, ਇਹ ਕੀ ਗੱਲ ਹੋਈ ਹੁਣ ਤੈਨੂੰ?
ਦੇਖ ਲਿਓ ਭੈਣੇ ਫਿਰ ਜੇ ਆਖੇ ਲੱਗਣਗੇ।
ਨਾ ਕੋਈ ਨਾ, ਲੱਖ ਕਿਵੇਂ ਲੱਗੂਗਾ?
ਲੈ ਮੈਂ ਪਾਣੀ ਲਿਆਉਣੀ ਆ ਤੁਹਾਨੂੰ ਹੌਲੀ ਹੌਲੀ।
ਇਹ ਤਾਂ ਮਾੜੀ ਗੱਲ ਹੈਗੀ, ਦੱਸ ਐ ਕਿਵੇਂ ਵਿਚਾਰੀ ਕੰਮ ਕਰੇ ਸਾਰਾ ਦਿਨ।
ਭੈਣ ਆ ਰਹੀ ਹੈ।
ਲੈ ਆ ਹੁੰਦਾ ਅਵਤਾਰ ਤਾਂ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ?
ਹਾਂ ਵਧੀਆ, ਠੀਕ ਠਾਕ ਵੀਰੇ।
ਕਦੋਂ ਕੁ ਆਏ ਸੀਗੇ?
ਆ ਹੁਣੀ ਆਈ ਸੀ ਮੈਂ ਤਾਂ।
ਅੱਛਾ।
ਤੇ ਹੋਰ ਖੇਤ ਸੀ?
ਹਾਂ, ਖੇਤੋਂ ਆਇਆ ਗਾ।
ਅੱਛਾ, ਫਿਰ ਹੁਣ ਕੰਮ ਦਾ ਵੇਲਾ ਨਾ ਹੁਣ ਤਾਂ ਭਾਈ।
ਹਾਂ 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 ਹਾਂ।
ਚੱਲ ਸਦੇਹਾ ਲੱਗ ਜੂ ਜੀਰੀ ਜੂਰੀ ਟਾਈਮ ਤੇ, ਹਨਾ।
9 ਵਜੇ ਤਾਂ ਲੱਗ ਜੂਗੀ ਬਸ।
ਵੀ ਉਹ ਤਾਂ ਛੱਡ ਗੱਲ ਅਵਤਾਰ ਹੈ, ਤੇ ਉਹ ਦੇਖ ਵੀਰਪਾਲ ਦੇ ਕਿੰਨੇ ਗੋਡੇ ਦੁਖੀ ਜਾਂਦੇ ਨੇ, ਉਹਨੂੰ ਦਵਾਈ ਦਵਾਈ ਵੀ ਦਵਾਓ ਤੁਸੀਂ। ਉਹ ਕਿਵੇਂ ਕੰਮ ਕਰੇ ਵਿਚਾਰੀ, ਹੈ? ਫਿਰ ਅਗਲਾ ਕਹਿੰਦਾ ਵੀ ਮਾੜੀਆਂ ਨੇਗੀਆਂ ਬਹੂਆਂ, ਫਿਰ ਇਹ ਕੀ ਗੱਲ ਹੋਈ? ਤੁਸੀਂ ਭਾਈ ਦਵਾਈ ਦਵਾਓ ਉਹਨੂੰ।
ਕੋਈ ਨਹੀਂ ਭੈਣੇ, ਦਵਾ ਲਿਆਵਾਂਗੇ ਦਵਾਈ ਤਾਂ।
ਨਾ ਉਦੋਂ ਦਵਾ ਕੇ ਲਿਆਉਂਗੇ ਜਦੋਂ ਜਮੀ ਬਹਿ ਗਈ ਮੰਜੇ ਤੇ, ਹੱਲਿਆ ਨਾ ਗਿਆ।
ਕੋਈ ਨਹੀਂ, ਕੱਲ ਨੂੰ ਵਗ ਜੂੰਗਾ, ਅੱਜ ਦਾ ਟਾਈਮ ਨਹੀਂ ਹੈਗਾ ਮੇਰੇ ਕੋਲੇ।
ਨਾ ਭਾਈ, ਦਵਾਈ ਦਵਾ ਕੇ ਲਿਆ, ਇੱਕ ਦੋ ਦਿਨਾਂ ਚ ਦਵਾ ਲਿਆ ਇਹਨੂੰ ਦਵਾਈ, ਇਹ ਐ ਨਹੀਂ ਠੀਕ ਆਉਣਾ ਹੈਗਾ ਫਿਰ।
ਕੋਈ ਨਹੀਂ, ਦਵਾ ਲਿਆਵਾਂਗੇ।
ਕੰਮ ਵੀ ਕਿਵੇਂ ਕਰੇ ਹੁਣ, ਆਪਾਂ ਨੂੰ ਵੀ ਪਤਾ ਹੀ ਲੱਗਦਾ ਏ। ਲੈ ਮੈਂ ਤਾਂ ਭਾਈ ਜਾਨੀ ਆ ਹੁਣ, ਮੈਂ Gogi ਦੀ ਮਾਸੀ ਕੋਲ ਜਾਨੀ ਆ। ਮੈਨੂੰ ਐ ਸੀ ਮੈਂ ਕਿਹਾ ਚੱਲ ਜਾਂਦੀ ਜਾਂਦੀ ਉਰੇ ਮਿਲ ਜੂੰਗੀ।
ਭੈਣੇ ਬਾਹਲੀ ਕਾਹਲੀ ਕਰੀ ਜਾਂਦੀ ਐ, ਰੋਟੀ ਰੋਟੀ ਖਾ ਕੇ ਵਗ ਜਾਂਦੀ।
ਬਾਹਲੀ ਧੁੱਪ ਚੜ ਜੂ ਭਾਈ, ਫਿਰ ਮੈਂ ਮੁੜਨਾ ਵੀ ਐ।
ਤਾਂ ਜਮੀ ਨਹੀਂ ਖੜਦੀ ਹੈਗੀ, ਆਈ ਨੂੰ ਤਾਂ 5 ਮਿੰਟ ਨਹੀਂ ਹੋਏ ਹਲੇ ਤੈਨੂੰ।
ਨਹੀਂ, ਮੈਂ ਫਿਰ ਮੁੜਨਾ ਵੀ ਐ, ਘਰੇ ਕੰਮ ਵੀ ਕਰਨੇ ਨੇ ਜਾ ਕੇ।
ਰੋਟੀ ਤੇ ਤਾਂ ਕੀ ਟਾਈਮ ਲੱਗਦਾ ਸੀ ਭੈਣੇ, ਹੁਣ ਬਣਾ ਲੈਂਦੇ।
ਨਾ ਰੋਟੀ ਖਾ ਕੇ ਆਈ ਆ ਵੀਰਪਾਲ ਮੈਂ।
ਚੱਲ ਫਿਰ, ਫਿਰ ਲੇਟ ਵਾਲਾ ਹੋ ਜਾਣਗੇ।
ਹੋਰ ਰੋਟੀ ਤਾਂ ਖਾ ਕੇ ਆਈ ਸੀ। ਹੋਰ ਧੁੱਪ ਤਾਂ ਦੇਖ ਕਹੀ ਜੀ ਐ। ਲੈ ਮਾਂ, ਮੈਂ ਤਾਂ ਜਾਨੀ ਆ ਫਿਰ।
ਜਾਨੀ ਐ?
ਹਾਂ।
ਚੰਗਾ ਫਿਰ, ਚਾਹ ਪਾਣੀ ਪੀ ਲਿਆ?
ਹਾਂ, ਚਾਹ ਤਾਂ ਪੀ ਲਈ।
ਰੋਟੀ ਰੂਟੀ?
ਹਾਂ, ਰੋਟੀ ਤਾਂ ਮੈਂ ਖਾ ਕੇ ਆਈ ਸੀ।
ਅੱਛਾ।
ਚੰਗਾ ਭੈਣੇ।
ਲੈ ਚੰਗਾ ਵੀਰਪਾਲ। ਚੰਗਾ ਭਾਈ।
ਚੰਗਾ ਭੈਣੇ।
ਹਾਂ।
ਨਾ ਤੇਰਾ ਦੱਸਣਾ ਜ਼ਰੂਰੀ ਸੀਗਾ ਭੈਣ ਨੂੰ ਵੀ ਮੈਨੂੰ ਦਵਾਈ ਨਹੀਂ ਦਵਾਉਂਦੇ?
ਮੈਂ ਤਾਂ ਜਦੋਂ ਉੱਠਦੀ ਸੀ ਨਾ ਜੀ ਬੈੱਡ ਤੋਂ, ਮੇਰੇ ਗੋਡੇ ਬਾਹਲੇ ਦੁਖੇ, ਮੈਂ ਹੱਥ ਜਿਹਾ ਧਰ ਲਿਆ।
ਫਿਰ ਤੂੰ ਇਸੇ ਮੂੰਹ ਨਾਲ ਐਂ ਵੀ ਕਹਿ ਸਕਦੀ ਸੀ ਵੀ ਮੈਨੂੰ ਦਵਾਈ ਦਵਾ ਕੇ ਲਿਆਂਦੀ ਆ, ਵੀ ਦਵਾਈ ਪਈ ਆ ਮੈਂ ਖਾਣੀ ਹੈਗੀ। ਜਲੂਸ ਕੱਢਦੀ ਫਿਰਦੀ ਹੈਗੀ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ? ਇਹਨੂੰ ਤਾਂ ਕਹਿਣਾ ਇਹਨੇ ਕਹਿਤਾ, ਹੁਣ ਤੂੰ ਖਹਿੜਾ ਛੱਡ ਦੇ। ਤੂੰ ਵੀ ਦੱਸਣਾ ਨਹੀਂ ਸੀ ਉਹਨੂੰ ਵੀ ਦਵਾਈ ਨੀ ਦਵਾਈ।
ਆ ਇਹ ਤਾਂ ਮੈਂ ਦੱਸਦੀ ਸੀ, ਮੈਂ ਤਾਂ ਦੋਨੇ ਗੋਡੇ ਦੁਖਦੇ ਆ, ਕੋਈ ਦਵਾਈ ਨਹੀਂ ਦਵਾਉਂਦਾ, ਕੋਈ ਐ ਨਹੀਂ ਕਰਦਾ।
ਚੱਲ ਚੱਲ ਹੁਣ ਤੂੰ ਚੁੱਪ ਕਰ ਜਾ, ਚੱਲ ਕੋਈ ਗੱਲ ਨੀ, ਕੋਈ ਨੀ।
ਹੁਣ ਦਵਾ ਲਿਆਵਾਂਗੇ ਦਵਾਈ ਫਿਰ, ਜਾਂ ਕੰਮ ਕਰ ਲੈ ਜਾ ਕੇ।
ਚੱਲ ਨੂੰਹਾਂ ਧੀਆਂ ਦਾ ਕੰਮ ਹੀ ਹੁੰਦਾ ਚੁਗਲੀ ਕਰਨ ਦਾ ਫਿਰ।
ਹਾਏ ਹਾਏ, ਗੋਹੇ ਦਾ।
ਲੈ ਵੀਰਪਾਲ ਤਾਂ ਬਾਹਲੀ ਲੰਗ ਜਿਹਾ ਮਾਰੀ ਜਾਂਦੀ ਹੈ, ਆ ਪਤੀ ਲੈ ਲਾ। ਵੀਰਪਾਲ ਬਾਹਲੀ ਲੰਗ ਜਿਹਾ ਮਾਰੀ ਜਾਂਦੀ ਆ।
ਨਹੀਂ ਪੁੱਛਣਾ ਭੈਣੇ, ਬਾਹਲੇ ਗੋਡੇ ਦੁਖਣ ਲੱਗ ਰਹੇ ਨੇ ਮੇਰੇ ਤਾਂ।
ਅੱਛਾ,
ਹੋਰ
ਹੋਰ ਬਾਹਲੀ ਬੁਰਾ ਹਾਲ ਹੋ ਰਿਹਾ ਤੇਰਾ ਤਾਂ ਹੁਣ।
ਬਾਹਲੀ ਕੋਈ ਦਵਾਈ ਵੀ ਨਹੀਂ ਦਵਾਉਂਦਾ।
ਹੱਥ ਪੈਰੇ ਹੀ ਕਰ ਲਿਆ ਨਾਲੇ ਗੋਹੇ ਨੂੰ ਵੀ।
ਪਹਿਲਾਂ ਦੂਜੇ ਕੰਮ ਰੋਟੀ ਰੂਟੀ ਬਣਾ ਕੇ ਹਟੀ ਹੈਗੀ ਭੈਣੇ, ਫਿਰ ਇਸ ਕਰਕੇ ਦੁਪਹਿਰਾ ਹੋ ਗਿਆ ਗੋਹੇ ਨੂੰ। ਕੁਛ ਭੈਣੇ ਗੋਡੇ ਗਾਡੇ ਬਾਹਲੇ ਦੁਖੀ ਜਾਂਦੇ, ਜਮੀ ਜੁੜੇ ਪਏ ਨੇ, ਤਾਂ ਕਰਕੇ ਵੀ ਲੇਟ ਹੋ ਜਾਣੀ ਹੈਗੀ।
ਹੋਰ ਤੁਰਦੀ ਵੀ ਤੂੰ ਤਾਂ ਬਿੰਗੀ ਆ,
ਹੋਰ ਫਿਰ ਜੋ ਗੋਡੇ ਦੁਖਦੇ ਨੇ।
ਹੋਰ ਜਾਕੜੇ ਜਿਹੇ ਪਏ ਨੇ। ਤੂੰ ਐਂ ਕਰ, ਕੋਈ ਚੱਜ ਦੀ ਦਵਾਈ ਜੀ ਲੈ, ਨਹੀਂ ਦਵਾਉਂਦੇ ਨਾ ਅੜ ਕੇ ਬਹਿ ਜਾ, ਮੰਜੇ ਤੇ ਬਹਿ ਜਾ, ਆਪੀ ਦਵਾਈ ਦਵਾਉਣਗੇ, ਕਦੋਂ ਹੱਥ ਤੇ ਰੋਟੀ ਨਾ ਮਿਲੀ ਇਹਨਾਂ ਨੂੰ।
ਹੋਰ ਪੁੱਛਦੀਆਂ ਦੇਖਦੀਆਂ ਕੀ ਕਰਦੇ ਨੇ।
ਤੈਨੂੰ ਤਾਂ ਕਈ ਦਿਨ ਹੋ ਗਏ ਐ ਫਿਰਦੀ ਨੂੰ।
ਮਹੀਨੇ ਵਾਂਗੂ ਹੋ ਗਿਆ ਮੈਨੂੰ ਤਾਂ ਲਮਕਦੀ ਨੂੰ।
ਹੋਰ ਮੈਂ ਵੀ ਇਹਨਾਂ ਦੇ ਨਾ ਕੱਪੜੇ ਫੜਨ ਜਾਂਦੀ ਸੀਗੀ, ਮੈਂ ਕਿਹਾ ਕੱਪੜੇ ਫੜ ਕੇ ਲਿਆਈ ਆ।
ਅੱਛਾ,
ਕਦੋਂ ਤੈਨੂੰ ਦੇਖਿਆ ਮੈਂ ਕਿਹਾ ਤੇ ਬਾਹਲੀ ਬੁਰਾ ਹਾਲ ਹੋ ਰਿਹਾਗਾ।
ਇਹਦੇ ਨਾਲ ਦੂਜਾ ਵੀ ਦੁਖੀ ਜਾਂਦਾ ਅੱਜ ਤਾਂ।
ਚੱਲ ਠੀਕ ਆ ਭੈਣੇ, ਦਵਾਈ ਚੱਜ ਦੀ ਲੈ ਲੈ ਤੂੰ।
ਪੁੱਛਦੀਆਂ ਭੈਣੇ ਜੇ ਕੋਈ ਦਵਾਊਗਾ।
ਪੁੱਛਣਾ ਕਿਹਨੂੰ ਆ? ਲੈ ਦੋਨੇ ਪਿਓ ਪੁੱਤ ਉਹ ਤਾਂ ਕਸੇ ਕਸਾਈ ਰਹਿੰਦੇ ਆ, ਚਿੱਟੇ ਪਾਲਾਂ ਦੇ ਪਾਣੀ, ਉਹ ਲੀਡਰ ਕਹਾਉਂਦੇ ਆ। ਲੈ ਉਹਨੂੰ ਗੋਡਿਆਂ ਦੀ ਦਵਾਈ ਤਾਂ ਦਵਾ ਨਹੀਂ ਸਕਦੇ, ਵੱਡੇ ਬਣੇ ਨੇ ਲੀਡਰੀਆਂ ਦੇ।
ਨਹਾ ਕੇ ਨਾ ਆਰਾਮਦਾਰੀ ਜੀ ਆ ਗਈ, ਕੁਛ ਨਾ ਕੁਛ ਫਰਕ ਜਿਹਾ ਪੈ ਗਿਆ ਸਰੀਰ ਦਾ। ਬਾਹਲੀ ਬੁਰਾ ਹਾਲ ਹੋਇਆ ਪਿਆ ਸੀਗਾ। ਨਹੀਂ ਮੈਂ ਮਰ ਜਾ, ਨਹੀਂ ਕਿਵੇਂ। ਹਾਏ ਹਾਏ ਬੂ ਵੇ ਗੁਰੀ, ਵੇ ਮੈਂ ਤਾਂ ਡਿੱਗ ਗਈ, ਵੇ ਮੈਨੂੰ ਚੱਕ ਲੋ। ਹਾਏ ਹਾਏ ਬੂ, ਮੇਰੇ ਤਾਂ ਟੂਹੀ ਟੂਹੀ ਦੁਖਦੀ ਐ, ਮੇਰੇ ਤਾਂ ਟੂਹੀ ਵੀ ਐ ਤੇ ਵੱਜੀ।
ਟਿਕ ਜਾ ਕਰ, ਜਦੋਂ ਫਿਰ ਗੋਡੇ ਗਿੱਟੇ ਕੰਮ ਨਹੀਂ ਕਰਦੇ ਕਿਉਂ ਪੌੜੀਆਂ ਚੜ੍ਹਦੀ ਫਿਰਦੀ ਐ? ਖੜੀ ਹੋ
ਓਹੋ, ਫਿਰ ਤੁਸੀਂ ਦਵਾਈ ਦਵੂਈ ਤਾਂ ਦਵਾਉਂਦੇ ਨਹੀਂ।
ਫਿਰ, ਤੂੰ ਟਿਕ ਜਾ।
ਹਾਏ ਮੇਰੇ ਤਾਂ ਗੋਡੇ ਦੋਨੀ ਦੋਨੀ ਉਹ ਹੋ ਗਏ, ਮੇਰੇ ਤਾਂ ਟੂਹੀ ਵਾਲੀ ਦੁਖੀ ਜਾਂਦੀ ਹੈਗੀ।
ਦਬਾਉਂਦੇ ਨਹੀਂ ਦਵਾਈ ਤੈਨੂੰ। ਤੂੰ ਨਿਗਾਹ ਰੱਖ ਲਿਆ ਕਰਨਾ ਓਏ, ਅੰਦਰ ਹੀ ਵੜਿਆ ਰਹਿਣਾ ਹੈਗਾ।
ਤੂੰ ਦੇਖ ਲੈਂਦਾ।
ਹਾਏ ਕੋਈ ਨਹੀਂ,
ਮੈਂ ਖੇਤ ਤੋਂ ਨਹੀਂ ਆਇਆ।
ਮੈਂ ਤਾਂ ਨਹਾ ਕੇ ਆਈ ਸੀ ਕੰਮ ਧੰਦਾ ਕਰਕੇ। ਹਾਏ ਹਾਏ ਮੇਰੇ ਤਾਂ ਟੂਹੀ ਵੀ ਬਾਹਲੀ ਦੁਖੀ ਜਾਂਦੀ ਹੈਗੀ, ਗੋਡੇ ਕੀ ਦੁਖਦੇ ਸੀ ਮੇਰੇ ਤਾਂ।
ਮੂੰਹ ਦੇਖ ਕੇ ਹੌਲੀ, ਉਦੋਂ ਮਾੜਾ ਮੋਟਾ ਕਰਾ ਦਿਆ ਕਰ।
ਹਾਏ ਕੋਈ ਨਹੀਂ ਕਰਦਾ, ਕੱਲੀ ਕਰਦੀ ਆ ਮੈਂ ਤਾਂ।
ਕੀ ਹੋ ਗਿਆ
ਉੱਥੇ ਡਿੱਗ ਪਈ, ਚੱਕ ਕੇ ਲਿਆਂਦੀ ਐ, ਜਮਾ ਜੁੜ ਗਈ ਢੂਹੀ ਢਾਈ
ਹਾਏ
ਬੇ ਭਾਈ?
ਵੀ।
ਤੁਸੀਂ ਵੀ ਜਮੀ ਨਹੀਂ ਹੱਥ ਲਾਉਂਦੇ, ਤੁਸੀਂ ਵੀ ਹੁਣ
ਹਾਏ
ਇਹਨੂੰ ਨਾ ਕਿਹੋ, ਇਹਨੂੰ ਨਾ ਕਿਹੋ, ਮੈਨੂੰ ਕਹੀ ਜਾਇਓ।
ਸਾਰਾ ਕਰਨਾ ਪਊ, ਹੁਣ ਸਾਰਾ ਕਰਨਾ ਪਊ ਦੋਨਾਂ ਨੂੰ।
ਬੇਬੇ, ਮੇਰੇ ਤਾਂ ਟੂਹੀ ਬਾਹਲੀ ਦੁਖੀ ਜਾਂਦੀ ਐ।
ਪੈ ਜਾ, ਪੈ ਜਾ, ਪੈ ਜਾ, ਪੈ ਜਾ,
ਹਾਏ ਟੂਹੀ ਬਾਹਲੀ ਦੁਖੀ ਜਾਂਦੀ, ਮੇਰੇ ਤਾਂ ਗੋਡੇ ਕੀ ਦੁਖਦੇ ਸੀ।
ਉਹ ਡਾਕਟਰ ਦੇ ਲੈ ਜਾਂਦੇ ਇਹਨੂੰ ਹੁਣ।
ਪੈ ਜਾ,
ਹਾਏ
ਚੱਲ ਯਾਰ ਲੈ ਜਾਂਦੇ ਆ ਉਰੇ, ਲੈ ਜਾਂਦੇ ਆ ਡਾਕਟਰ ਦੇ ਹੁਣ।
ਪੈ ਜਾ, ਪੈ ਜਾ।
ਮੇਰੇ ਤਾਂ ਟੂਹੀ ਬਾਹਲੀ ਦੁਖਦੀ ਐ ਹੁਣ।
ਤੂੰ ਹੀ ਦੁੱਖ ਨੂੰ ਕੀ ਦੋਸ਼ ਹੈ?
ਚੱਲ ਮੰਮੀ ਖੜੀ ਹੋ ਤੇ ਡਾਕਟਰ ਦੇ ਤਾਂ ਲੈ ਕੇ ਜਾਣੀ ਪਊ ਫਿਰ ਹੁਣ।
ਤੁਸੀਂ ਹੱਥ ਨਹੀਂ ਲਾਉਂਦੇ ਭਾਈ ਕੰਮ ਤੇ, ਕੋਈ ਕੁਛ ਕਰੇ। ਹਾਂ, ਲੈ ਕੇ ਜਾਣੀ ਪਊ ਜਾ।
ਚੱਲ ਖੜੀ ਹੋ, ਡਾਕਟਰ ਦੇ ਚੱਲਦੇ। ਟਿਕਦੀ ਇਹ ਨਹੀਂ ਹੈਗੀ, ਮੈਂ ਸਾਂ ਜੁੜ ਲਈ ਕਦੇ ਕਿੱਧਰ ਲਈ।
ਤੇ ਕਰੂ ਕਿਵੇਂ ਕੰਮ, ਕਿਵੇਂ ਬਿਨਾਂ ਸਰਜੂ?
ਹੁਣ ਫਿਰ ਕੰਮਾਂ ਬਿਨਾਂ ਕਿਵੇਂ ਸਰੂ ਮੈਨੂੰ?
ਚੱਲ ਖੜੀ ਹੋ ਜਾ ਯਾਰ,
ਕਿਵੇਂ ਕੰਮਾਂ ਬਿਨਾਂ ਕਿਵੇਂ ਸਰੂਗਾ?
ਤੁਸੀਂ ਤਾਂ ਕਹਿ ਤਾ।
ਕੀ ਨਹੀਂ ਕਰੂਗੀ? ਰੋਟੀ ਨਹੀਂ ਪਕਾਊ ਕਿ ਕੀ ਨਹੀਂ ਕਰੂ?
ਕੰਮ ਤੂੰ ਕਰ ਲੈ ਕੱਲੀ, ਇਹਨੂੰ ਨਾ ਕਹੀਂ।
ਮੈਂ ਨਵਾਉਣੀਆਂ, ਪਾਣੀ
ਜਵਾਕਾਂ ਦੀ ਮੂੰਹ ਹੌਲੀ।
ਇਹ ਪੜੂਗਾ ਨੀਗਾ,
ਪਿਆਉਣਾ, ਕੱਖ ਪਾਉਣੇ,
ਆ ਪੜੂਗਾ, ਪੜਾ ਲੈ ਇਹਨੂੰ, ਅਫਸਰ ਲੱਗੂਗਾ ਇਹ।
ਸਾਰੇ ਕੰਮਾਂ ਤੇ ਲਾਤੇ।
ਪਿਆ ਤਾਂ ਸਾਰਾ ਦਿਨ ਸੁੱਤਾ ਰਹਿੰਦਾ ਇਹ।
ਸੋਨੂੰ ਲੱਗਦਾ ਸੁੱਤਾ ਰਹਿੰਦਾ। ਸੋਨੂੰ ਤਾਂ ਮੈਂ ਵੀ ਸੁੱਤੀ ਲੱਗਦੀ ਹੂੰ।
ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਕਿੱਧਰ ਭੱਗ ਗਏ ਉਹ?
ਉਹ ਡਾਕਟਰ ਦੇ ਲੈ ਕੇ ਗਏ ਨੇ, ਉਹ ਬਣਾਨੀ ਡਿੱਗ ਪਈ ਉੱਥੋਂ ਪੌੜੀਆਂ ਚੋਂ।
ਉਹ ਤਾਂ ਮੈਨੂੰ ਪਤਾ ਹੈ, ਕਿੰਨੀ ਕੁ ਸੱਟ ਵੱਜੀ?
ਹੁਣ ਆਈ ਕੀ ਪਤਾ, ਹੁਣ ਐਕਸਰੇ ਲੈਣਗੇ। ਪਹਿਲਾਂ ਗੋਡੇ ਭਈ ਗੋਡੇ ਕੰਮ ਛੱਡ ਗਏ ਉਹਦੇ ਤਾਂ।
ਹਾਏ ਹਾਏ,
ਗੋਡੇ ਗੋਡੇ ਕਹਿ ਦੇਣਾ ਦੀ ਕਹਿੰਦੀ ਸੀ ਉਹ ਤਾਂ। ਇਹਨਾਂ ਨੇ ਗੋਗਾ ਨਹੀਂ ਕਰਿਆ ਹੈਗਾ ਪਿਓ ਪੁੱਤਾਂ ਨੇ ਦੋਨਾਂ ਨੇ। ਹੈ ਗੋਡੇ ਹੈ ਇੱਕ ਪਹਿਲਾਂ ਇੱਕ ਤੇ ਫਿਰ ਦੋ ਤੇ ਫਿਰ ਹੁਣ ਢੂਹੀ ਤੇ।
ਅੱਛਾ,
ਹੁਣ ਜਦੋਂ ਉੱਥੇ ਡਿੱਗ ਪਈ, ਗੋਡੇ ਕੰਮ ਛੱਡ ਗਏ, ਹੁਣ ਢੂਹੀ 'ਚ ਸੱਟ ਵੱਜੀ, ਕੀ ਪਤਾ ਕਿੰਨੀ ਕੁ ਵੱਜੀ ਹੈਗੀ।
ਖਾਸੀ ਵੱਜੀ ਫਿਰ ਤਾਂ।
ਐਕਸਰੇ ਉਕਸਰੇ ਕਰਾਉਣਗੇ ਹੁਣ, ਉੱਥੇ ਲੈ ਕੇ ਗਏ ਨੇ।
ਮੈਂ ਉਹਦੇ ਇੰਨਾ ਕੁਝ ਕਹਿ ਕੇ ਗਈ ਸੀ, ਤਾਂ ਨਹੀਂ ਕੋਈ ਗੱਲ ਸੁਣੀ ਸੀ।
ਹਾਂ, ਨਾ ਸੁਣੀ ਨਹੀਂ ਭਾਈ।
ਚੱਲ ਬੇਬੇ, ਫਿਰ ਉਹਨਾਂ ਦਾ ਆਇਆਂ ਤੋਂ ਪਤਾ ਲੱਗ ਜੂ, ਤੇ ਜੇ ਨਾ ਜ਼ਿਆਦੇ ਕੋਈ ਸੱਟ ਸੁੱਟ ਹੋਈ ਨਾ, ਫਿਰ ਮੈਂ ਰਹਿ ਜੂੰਗੀ, ਹੋਰ ਕੀ ਹੈ।
ਹੂੰ।
ਲੈ ਮੈਂ ਪਾਣੀ ਪੀ ਲੈ। ਆ ਗਈ?
ਹਾਂ, ਆ ਗਏ ਭੈਣੇ। ਕੁਰੀ ਆ ਬੇਬੇ ਨੂੰ ਕੁਰਸੀ ਦਿਓ, ਤੇ ਪਾਵਾਂਗੇ ਮੰਜੇ ਤੇ।
ਕੀ ਕਹਿੰਦਾ ਫਿਰ ਡਾਕਟਰ?
ਡਾਕਟਰ ਦਾ ਭੈਣੇ ਗੋਡਿਆਂ ਦਾ ਤਾਂ ਜਮਾ ਗਰੀਸ ਮੁੱਕਿਆ ਹੋਇਆ ਹੈਗਾ। ਗੋਡੇ ਤਾਂ ਜੰਮੀ ਉਹ ਨੇ, ਦਵਾਈ ਦਵੂਈ ਦਿੱਤੀ ਹੈ ਦੇਖੋ।
ਅੱਛਾ।
ਤੇ ਇੱਕ ਅੱਜ ਤੋਂ ਡਿੱਗ ਪਏ, ਚੂਲਾ ਵੀ ਕਰੈਂਕ ਹੋ ਗਿਆ।
ਉਹ ਤਾਂ ਮੈਨੂੰ ਪਤਾ ਸੀਗਾ, ਡਿੱਗੇ ਦੀ ਡਿੱਗਦੀ ਦਾ ਤਾਂ ਪਤਾ ਲੱਗ ਗਿਆ ਸੀ ਮੈਨੂੰ, ਦੱਸਤਾ ਸੀਗਾ, ਤਾਂ ਹੀ ਤਾਂ ਮੈਂ ਆਈ ਆ ਭੱਜੀ। ਇਹ ਸਾਰੀਆਂ ਗਲਤੀਆਂ ਬਈ ਤੁਹਾਡੀਆਂ ਨੇਗੀਆਂ। ਨਾ ਤਾਂ ਇਹਦੇ ਨਾਲ ਕੰਮ ਕਰਾਉਂਦੇ ਸੀ ਤੁਸੀਂ, ਨਾ ਇਹਨੂੰ ਦਵਾਈ ਦਵਾਉਂਦੇ ਸੀ। ਇੰਨਾ ਮੈਂ ਕਹਿ ਕੇ ਗਈ ਉਦੋਂ ਵੀ ਭਾਈ ਦਵਾਈ ਦਵਾ ਦਿਓ, ਦਵਾਈ ਦਵਾ ਦਿਓ। ਹੁਣ ਸਾਰਾ ਕੁਝ ਕਰਨਾ ਪਊਗਾ, ਹੁਣ ਪਤਾ ਲੱਗੂਗਾ ਤੁਹਾਨੂੰ। ਸਾਰੇ ਕੰਮ ਤਾਂ ਇਹ ਕਰਦੀ ਤੀ, ਬੰਦਿਆਂ ਵਾਲੇ ਵੀ ਇਹੀ ਕਰਦੀ ਤੀ, ਬੁੜੀਆਂ ਵਾਲੇ ਵੀ ਇਹੀ ਕਰਦੀ ਤੀ। ਤੂੰ ਕੀ ਕਰਦਾ ਸੀ ਖੇਤ? ਦਿਹਾੜੀਏ ਕਰਦੇ ਸੀ ਉੱਥੇ ਸਾਰਾ ਕੰਮ। ਆ ਮੁੰਡਾ ਇਹ ਨਹੀਂ ਕੁਝ ਕਰਦਾ ਸੀ, ਸਾਰਾ ਦਿਨ ਗੇੜੇ ਦਿੰਦਾ ਫਿਰਦਾ ਸੀ, ਨਾ ਪੜਦਾ, ਵਿਹਲਾ ਫਿਰਦਾ ਰਹਿੰਦੇ ਹੋ ਸਾਰਾ ਦਿਨ। ਇਹਦੇ ਕਹਿੰਦੇ ਕਿਸੇ ਨੇ ਦੇਖਿਆ ਹੀ ਨਹੀਂ ਹੈਗਾ। ਇਹ ਤਾਂ ਤੁਸੀਂ ਪਾਤੀ ਮੰਜੇ 'ਚ, ਹੁਣ ਨਾਲੇ ਤਾਂ ਪਸ਼ੂਆਂ ਦਾ ਕਰਨਾ ਪਿਆ ਕਰੂਗਾ, ਨਾਲੇ ਉਹ ਰਸੋਈ ਦਾ ਕਰਨਾ ਪਿਆ ਕਰੂਗਾ, ਨਾਲੇ ਕੱਪੜੇ ਧੋਣੇ ਪਿਆ ਕਰਨਗੇ। ਹੁਣ ਇਹ ਪਾਤੀ ਤੁਸੀਂ ਮੰਜੇ 'ਚ, ਹੁਣ ਸਾਰੇ ਕੰਮ ਤੁਹਾਨੂੰ ਕਰਨੇ ਪੈਣਗੇ, ਤੁਹਾਨੂੰ ਫੇਰ ਪਤਾ ਲੱਗੂ। ਪਤਾ ਤਾਂ ਤੁਹਾਨੂੰ ਹੁਣ ਲੱਗੂ ਕੰਜਰੋ। ਨਾਲੇ ਤਾਂ ਹੁਣ ਦੁੱਗਣੇ ਪੈਸੇ ਲੱਗਣਗੇ ਇਹਦੇ ਤੇ, ਨਾਲੇ ਦਵਾਈਆਂ ਦਵਾਓਗੇ, ਨਾਲੇ ਧੰਦੇ ਕਰੋਗੇ, ਸਾਰੇ ਕੰਮ ਕੁਛ ਕੁ ਹੋਊਗਾ ਹੁਣ।
ਭੈਣੇ, ਗਲਤੀ ਤਾਂ ਸਾਡੀ ਹੈਗੀ, ਜੇ ਅਸੀਂ ਇਹਨੂੰ ਉਹਦੀ ਦਵਾਈ ਦਵਾ ਦਿੰਦੇ, ਇਹ ਇੰਨੀ ਬਿਮਾਰ ਨਹੀਂ ਹੁੰਦੀ ਸੀਗੀ।
ਮੈਂ ਕਹਿ ਕੇ ਨਹੀਂ ਗਈ ਸੀ? ਸੁਣੀ ਨਹੀਂ ਕਿਸੇ ਨੇ।
ਲਓ ਜੀ, ਵੀਡੀਓ ਤੁਸੀਂ ਵੇਖ ਲਈ। ਜਿਹੜਾ ਕੰਮ ਅਸੀਂ ਕੀਤਾ ਹੈਗਾ, ਇਹ ਕੋਈ ਵੀ ਨਾ ਕਰੇ। ਆਪਣੇ ਪਰਿਵਾਰ ਦਾ ਮੈਂਬਰ ਜੇ ਕੋਈ ਬਿਮਾਰ ਹੋ ਜਾਂਦਾ ਹੈ, ਉਹਨੂੰ ਟਾਈਮ ਨਾਲ ਦਵਾਈ ਦਵਾਓ। ਆਹ ਨਿੱਕੀ ਜਿਹੀ ਬਿਮਾਰੀ ਨਾਲ ਜਿਵੇਂ ਅਸੀਂ ਕਰਤਾ, ਇਹ ਕਦੇ ਕੋਈ ਵੀ ਨਾ ਕਰੇ।